ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਕਣਕ ਦੀ ਫਸਲ ਦੇ ਵਿੱਚ ਆਖਰੀ ਸਪਰੇਅ ਬਾਰੇ, ਕਿਉਂਕਿ ਦੇਖੋ ਕਿਸਾਨ ਵੀਰੋ, ਸਪਰੇਅ ਦਾ ਖਰਚਾ ਤਾਂ ਚਲੋ ਹੁੰਦਾ ਹੀ ਹੈ, ਪਰ ਆਖਰੀ ਸਪਰੇਅ ਤੋਂ ਮਤਲਬ ਮੇਰਾ ਇਹ ਹੈ ਕਿ ਇੱਕ ਤਾਂ ਆਪਾਂ ਇਹ ਦੇਖਣਾ ਕਿ ਆਪਣੀ ਫਸਲ ਦਾ ਨੁਕਸਾਨ ਨਾ ਹੋਵੇ ਜੇ ਆਪਾਂ ਸਪਰੇਅ ਨਹੀਂ ਕਰਦੇ। ਦੂਸਰਾ, ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਣੀ ਫਸਲ ਦੇ ਵਿੱਚ ਇੱਕ ਦਾਣਿਆਂ ਦੇ ਵਿੱਚ ਰੈਜ਼ੀਡਿਊ ਨਾ ਰਹੇ ਕਿਸੇ ਕਿਸਮ ਦਾ, ਉਹਦੀ ਕੁਆਲਿਟੀ ਨਾ ਖਰਾਬ ਹੋਵੇ ਅਤੇ ਵਧੀਆ ਕੁਆਲਿਟੀ ਦੀ ਪੈਦਾਵਾਰ ਹੋਵੇ ਅਤੇ ਆਪਣਾ ਨੁਕਸਾਨ ਹੋਏ ਬਿਨਾਂ। ਤਾਂ ਉਹ ਸਟੇਜ ਬਾਰੇ ਮੈਂ ਗੱਲ ਕਰੂੰ ਅਤੇ ਬੈਸਟ ਸਪਰੇਅ ਕਿਹੜੀ ਰਹਿੰਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ, ਮੈਂ ਵਾਰ-ਵਾਰ ਪਹਿਲਾਂ ਵੀ ਬੇਨਤੀਆਂ ਕਰਦਾ ਰਹਿੰਦਾ ਕਿ ਕਿਸਾਨ ਵੀਰ ਜਿਹੜੇ ਤੇਲਾ ਅਤੇ ਸੁੰਡੀ ਇਹਦੇ ਪ੍ਰਤੀ ਜ਼ਿਆਦਾ ਸੈਂਸਟਿਵ ਰਹਿੰਦੇ ਆ। ਥੋੜ੍ਹਾ ਜਿਹਾ ਆਪਣੇ ਖੇਤ 'ਚ ਦੇਖਿਆ ਨਹੀਂ, ਆਪਾਂ ਨਾਲ ਦੀ ਨਾਲ ਜਿਹੜੀ ਸਪਰੇਅ ਕਰਨ ਲੱਗ ਪੈਂਦੇ ਹਾਂ। ਹੁਣ ਸੁੰਡੀ ਦਾ ਇਸ ਟਾਈਮ ਜਦੋਂ ਤੁਹਾਡੇ ਦੋਧਾ ਬਣ ਰਿਹਾ, ਕਈ ਕਿਸਾਨ ਵੀਰਾਂ ਦੇ ਦਾਣੇ ਵੀ ਜਿਹੜੇ ਹੈਗੇ ਆ ਸਾਈਜ਼ ਸ਼ੇਪ ਬਣ ਗਿਆ, ਥੋੜ੍ਹਾ ਜਿਹਾ ਹਰੇਵਾਈ 'ਚ ਦਾਣੇ ਨੇ, ਪੱਕਣ ਨੂੰ ਤਿਆਰ ਨੇ, ਕੋਈ ਵੀਹ ਦਿਨਾਂ 'ਚ ਕਣਕ ਪੱਕ ਜਾਣੀ ਆ, ਕੋਈ ਮਹੀਨੇ 'ਚ ਪੱਕ ਜਾਣੀ ਆ। ਕਿਸਾਨ ਵੀਰ ਸੁੰਡੀ ਦੇ ਆਲੇ ਦੁਆਲੇ ਦੇਖ ਲੈਂਦੇ ਆ, ਜੇ ਮੰਨ ਲਓ ਵੱਟ ਬੰਨੇ ਖਾਲ ਦੇ ਨਾਲ, ਉੱਥੇ ਕਿਉਂ ਸੁੰਡੀ ਹੁੰਦੀ ਹੈ? ਗੋਭ ਵਾਲੀ ਸੁੰਡੀ ਨਜ਼ਰ ਆਉਂਦੀ ਹੈ, ਸਟੈਮ ਬੋਰਰ ਨਜ਼ਰ ਆਉਂਦੀ ਆ। ਜਿੱਥੇ ਤੁਹਾਡੇ ਘਾਹ ਫੂਸ ਨੇੜ ਤੇੜ ਖਾਲ ਵੱਟ ਬੰਨੇ 'ਤੇ ਹੈਗਾ, ਉੱਥੇ ਤੁਹਾਨੂੰ ਸੁੰਡੀ ਨਜ਼ਰ ਆ ਸਕਦੀ ਹੈ। ਤੇਲਾ ਚੇਪਾ ਛਾਂ ਵਾਲਿਆਂ ਥਾਵਾਂ 'ਤੇ ਵੱਧ ਤੋਂ ਵੱਧ ਜਿਹੜਾ ਹੈਗਾ ਨਜ਼ਰ ਆ ਸਕਦਾ। ਤੇਲੇ ਚੇਪੇ ਦੀ ਅਜੇ ਤੱਕ ਕੋਈ ਬਹੁਤੀ ਸਮੱਸਿਆ ਆਈ ਨਹੀਂ ਨਜ਼ਰ, ਤਾਂ ਆਪਾਂ ਇਹਨਾਂ ਦੀ ਸਪਰੇਅ ਕਰਨ ਲੱਗ ਪੈਂਦੇ ਹਾਂ। ਸੁੰਡੀ ਆ, ਸੁੰਡੀ ਤੁਹਾਡੇ ਆਪਾਂ ਜੇ ਖੇਤ 'ਚ ਵੜ ਕੇ ਦੇਖੀਏ, ਤੁਹਾਡੇ ਇਸ ਟਾਈਮ ਦੇ ਉੱਤੇ ਸਟੈਮ ਬੋਰਰ ਤੁਹਾਨੂੰ ਮੇਰਾ ਨਹੀਂ ਖਿਆਲ ਕੋਈ ਨਜ਼ਰ ਆਊਗੀ। ਖਾ ਜਿੱਥੇ ਤੁਹਾਡਾ ਖੇਤ ਵੱਟਾਂ ਛਾਂਗੀਆਂ ਹੋਈਆਂ ਨੇ, ਘਾਹ ਫੂਸ ਨੇੜ ਤੇੜ ਹੈ ਨਹੀਂ ਗਾ, ਖਾਲਾਂ 'ਤੇ ਜਾਂ ਹੋਰ ਕਿਤੇ ਵੀ ਸਾਫ਼ ਆ ਜਗ੍ਹਾ, ਉੱਥੇ ਤੁਹਾਡੇ ਘੇਰੇ ਘੇਰੇ ਵੀ ਵੱਟਾਂ ਦੇ ਨਾਲ ਵੀ ਸੁੰਡੀ ਹੋਣ ਦੀ ਸਮੱਸਿਆ ਨਹੀਂ ਹੋਊਗੀ। ਇਹ ਤੁਸੀਂ ਚੈੱਕ ਕਰ ਲਿਆ ਜੇ। ਜੇ ਆਪਾਂ ਦੋ ਸਿੱਟੇ ਆਪਾਂ ਨੂੰ ਸੁੱਕੇ ਮਿਲ ਗਏ ਜਾਂ ਕੋਈ ਦੋ ਸਿੱਟਿਆਂ 'ਤੇ, ਚਾਰਾਂ 'ਤੇ, ਪੰਜਾਂ ਸੱਤਾਂ 'ਤੇ ਸੁੰਡੀ ਮਿਲ ਗਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੁਸੀਂ ਇਹ ਦੇਖੋ ਵੀ ਸਿੱਟੇ ਆਪਣੇ ਜੇ ਦਰਮਿਆਨਾ ਸਿੱਟਾ ਲਾ ਲਈਏ, ਜਿਹਦਾ ਮੀਡੀਅਮ ਝਾੜ, ਔਸਤ ਝਾੜ ਆ ਕਣਕ ਦਾ, ਬਹੁਤੀ ਚੰਗੀ ਨਹੀਂ ਗੀ, ਉੱਥੇ ਵੀ ਦੋ ਕੁ ਗ੍ਰਾਮ ਦਾ ਫਰਕ ਇੱਕ ਹੁੰਦਾ, ਅਤੇ ਜਿੱਥੇ ਬਹੁਤ ਸ਼ਾਨਦਾਰ ਆ ਉੱਥੇ ਤਿੰਨ ਸਾਢੇ ਤਿੰਨ ਗ੍ਰਾਮ ਤਾਈਂ। ਤਾਂ ਇਹ ਗੱਲ ਦਾ ਖਿਆਲ ਆਪਾਂ ਰੱਖਣਾ ਹੈ ਕਿ ਬਿਨਾਂ ਜ਼ਰੂਰਤ ਤੋਂ ਆਪਾਂ ਕੀਟਨਾਸ਼ਕ ਦੀ ਸਪਰੇਅ ਨਹੀਂ ਕਰਨੀ। ਉੱਲੀ ਨਾਸ਼ਕ ਆ ਜਿਹੜਾ, ਉਹ ਵੀ ਜਦੋਂ ਤੱਕ ਫਲਾਵਰਿੰਗ ਕੰਪਲੀਟ ਹੁੰਦੀ ਫਸਲ ਦੇ ਵਿੱਚ, ਫਲਾ ਜਾਂ ਤਾਂ ਗੋਭ ਟਾਈਮ ਆਪਾਂ ਝੰਡਾ ਪੱਤਾ ਨੂੰ ਰੋਗ ਰਹਿਤ ਰੱਖਣ ਵਾਸਤੇ ਸਪਰੇਅ ਕਰਦੇ ਹਾਂ ਤਾਂ ਉਹ ਆਪਣੇ ਪੈਸੇ ਦਾ ਮੁੱਲ ਮੁੜਦਾ, ਜਾਂ ਆਪਾਂ ਫਲਾਵਰਿੰਗ ਟਾਈਮ ਜਾਂ ਦੋਧਾ ਭਰਨਾ ਸਟਾਰਟ ਹੋਣ 'ਤੇ, ਜਦੋਂ ਤੁਹਾਡੀ ਕਣਕ ਮੰਨ ਕੇ ਚੱਲੋ ਪੈਂਤੀ ਚਾਲੀ ਦਿਨ ਅਜੇ ਪੱਕਣ 'ਚ ਰਹਿੰਦੇ ਆ, ਪੰਤਾਲੀ ਦਿਨ ਪੱਕਣ 'ਚ ਰਹਿੰਦੇ ਆ, ਉਸ ਟਾਈਮ ਜੇ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਮਤਲਬ ਨਸਾਰੇ ਤੋਂ ਬਾਅਦ ਬੂਰ ਪੈਣ ਸਮੇਂ ਜਾਂ ਦੋਧਾ ਭਰਨਾ ਸਟਾਰਟ ਹੋਣ 'ਤੇ, ਬਿਲਕੁਲ ਇਹ ਨਹੀਂ ਕਿ ਦਾਣਾ ਸਖਤ ਹੋ ਗਿਆ ਫਿਰ ਆਪਾਂ ਸਪਰੇਅ ਕਰੀ ਜਾਂਦੇ ਹਾਂ, ਉਸ ਟਾਈਮ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਉੱਲੀ ਨਾਸ਼ਕ ਕਰਨ 'ਤੇ ਆਪਣੇ ਪੈਸੇ ਦਾ ਮੁੱਲ ਮੁੜਦਾ। ਆਪਾਂ ਸਪਰੇਅ ਕਰ ਦਈਏ, ਆਪਣਾ ਫਾਇਦਾ ਲਾਜ਼ਮੀ ਹੋਊਗਾ। ਜੇ ਆਪਾਂ ਇੱਕੀ ਦਿਨ ਰਹਿੰਦੇ ਇੱਕੀ ਬਾਈ ਦਿਨ ਰਹਿੰਦੇ, ਉਦੋਂ ਬਾਅਦ ਤਾਂ ਕਿਸੇ ਕਿਸਮ ਦੀ ਸਪਰੇਅ ਨਹੀਂ ਕਰਨੀ, ਦਾਣਾ ਆਪਣਾ ਸਖਤ ਹੋ ਜਾਂਦਾ, ਉਦੋਂ ਬਾਅਦ ਮੋਇਸਚਰ ਹੀ ਘਟਣਾ ਹੁੰਦਾ। ਕੋਈ ਕੋਈ ਕੁਛ ਵੀ ਹੋਈ ਜਾਵੇ ਕਣਕ ਦੀ ਫਸਲ ਨੂੰ ਬਿਲਕੁਲ ਕਿਸੇ ਕਿਸਮ ਦੀ ਸਪਰੇਅ ਆਪਾਂ ਨਹੀਂ ਕਰਨੀ ਹੈਗੀ। ਪੱਚੀ ਦਿਨ ਤੀਹ ਦਿਨ ਰਹਿੰਦੇ ਤੁਸੀਂ ਚੈੱਕ ਕਰ ਸਕਦੇ ਆ। ਵੈਸੇ ਕੀੜੇ ਮਕੌੜੇ ਦੀ ਕੋਈ ਬਹੁਤੀ ਦਿੱਕਤ ਹੈ ਨਹੀਂ ਹੈ, ਕੋਈ ਉੱਲੀ ਨਾਸ਼ਕ ਵਗੈਰਾ ਜਾਂ ਜਾਂ ਤੇਰਾਂ ਜ਼ੀਰੋ ਪੰਤਾਲੀ, ਉਹ ਵੀ ਜਿੱਥੇ ਦੁੱਧ ਆ ਭਰ ਰਿਹਾ, ਜਿੱਥੇ ਨਰਮ ਆ, ਪਾਣੀ ਆ, ਦੁੱਧ ਬਣਿਆ ਹੋਇਆ, ਹਜੇ ਦਾਣੇ ਦੀ ਸ਼ੇਪ ਸਾਈਜ਼ ਨਹੀਂ ਬਣਿਆ ਹੋਇਆ, ਉਹ ਤੁਸੀਂ ਕਰ ਸਕਦੇ। ਜਾਂ ਜਿੱਥੇ ਕਣਕ ਡਿੱਗ ਪਈ, ਕਿਸਾਨ ਵੀਰਾਂ ਨੂੰ ਸਮੱਸਿਆ ਆ ਗਈ, ਉੱਥੇ ਤੁਹਾਡੇ ਐਨ ਪੀ ਕੇ ਅਤੇ ਉੱਲੀ ਨਾਸ਼ਕ ਦਾ ਉਹ ਆਪਣੇ ਪੈਸੇ ਦਾ ਮੁੱਲ ਮੁੜਦਾ। ਉਦੋਂ ਬਿਨਾਂ ਬਿਲਕੁਲ ਫਾਲਤੂ ਦਾ ਖਰਚਾ, ਕੋਈ ਤੇਲੇ ਚੇਪੇ ਵਾਲੀ, ਕੋਈ ਸੁੰਡੀ ਵਾਲੀ ਸਪਰੇਅ ਕਰਨ ਦੀ ਲੋੜ ਨਹੀਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।